ਇਨਾਕ ਮਾਨਜੋਤ ਸਿੰਘ ਸੋਹੋ ਸ਼ਰਮਾ ਦੀ ਸੀਪੀ ਲੁਧੇਰਨਾਲਾ ਨਾਲ ਇੱਕ ਮਾਮਲਾ ਉੱਲਾਈ ਗਿਆ ਜਿਹੜੇ ਲੋਕਾਂ ਨੂੰ ਕਰਨ ਵਾਲੇ ਤੇ ਮਾਰੇ ਅੰਸਰ ਨੂੰ ਖਿਲਾਫ ਉਸੇ ਦੌਰਾਨ ਇਹ ਉਸ ਮੁਹੰਮਦ ਦੇ ਤਹਿਤੀ ਇੱਕ ਕੁਛ 10-12 ਦਿਨਾਂ ਦੇ ਰਵਾਦਤਾਂ ਹੋ ਰਹੀਆਂ ਸੀਆਂ ਖੋਦੀਆਂ ਇਹ ਦੋਸ਼ੀ ਦੋ ਦੋਸ਼ੀ ਸੀਗੇ ਜਿਹਨੂੰ ਰਾਜੇ ਸਿੰਘ ਤੇ ਗੁਰਿੰਦਰ ਸਿੰਘ ਦੋਨੇ ਛੋਲੇ ਪੰਦੇ ਆ ਤੇ ਇਹ ਕਾਫੀ ਦਿਨਾਂ ਦੀਆਂ ਮੁਕਸਲ ਤੇ ਲੈ ਕੇ ਇਹਨਾਂ ਕੋ ਇੱਕ ਪ੍ਰਾਈਵੇਟ ਦਸਿਆ ਔਰ ਇੱਕ ਦਾਤ ਉਹਦਾ ਡਰ ਦੇ ਕੇ ਜਿਹੜੇ ਸਪਲੈਂਡਰ ਸਪਲਾਈ ਕਰਦੇ ਸੀ ਘਰਾਂ ਦੇ ਵਿੱਚ ਗੈਸ ਲੰਡਰ ਸਪਲਾਈ ਕਰਦੇ ਸੀ ਉਹਨਾਂ ਨੂੰ ਜਾਂ ਜਿਹੜੇ ਕੋਈ ਰੈਸ਼ਨ ਪਾਣੀ ਜਾਂ ਮਨਾਰੀ ਤੱਕ ਨਰਨ ਦਾ ਸਮਾਨ ਲੈ ਕੇ ਪਿੰਡਾਂ ਨੂੰ ਜਾ ਰਹੇ ਸੀ ਇੱਥੋਂ ਉਹਨੂੰ ਰਸਤੇ ਵਿੱਚ ਰੋਕ ਕੇ ਡਰ ਦੇ ਕੇ ਵਪੰਦਾ ਤੇ ਉਹਨਾਂ ਤੋਂ ਇਹ ਇੱਕ ਕੈਸ਼ ਗੱਲ ਖੋਲ੍ਹ ਲੈਂਦੇ ਸੀ ਜਿੰਨੀਆਂ ਕਬਾਰ ਤੋਂ ਸਰ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਨੇ ਕਿੰਨੇ ਮੁਕਾਦਮੇ ਜਿਹੜੇ ਇਨਾਂ ਲੋਕਾਂ ਵਾਰਦਾਤਾ ਤੇਰੇ ਮਨ ਨੂੰ 10-12 ਵਾਰਦਾਤਾ ਮੰਨ ਕੇ ਸਾਡੇ ਕੋਲੇ ਕੁਝ ਸਾਡੇ ਏਰੀਆ ਚ ਦੁੱਦੇਵਾਲੇ ਦੇ ਚਾਰ ਰਫੇ ਦਾ ਦਿਨੇ ਇਹਨਾਂ ਦੇ ਖਿਲਾਫ ਤੇ ਉਸ ਲਿਮਟਡ ਅਵਰੀਆ ਚ ਹੋਈਆਂ ਇੱਕ-ਦੋ ਵਾਰਦਾਤਾ ਇਹਨਾਂ ਨੇ ਟਿੱਬੇ ਰੀਜੀ ਕੀਤੀਆਂ ਸਰ ਕੀ ਕੁਝ ਰਿਕਵਰ ਜਿਹੜਾ ਇਹਨਾਂ ਦਾ ਹੋਇਆ ਇਹਨਾਂ ਕੋਲ ਰਿਕਵਰ 10 ਦਾ ਮੋਬਾਈਲ ਰਿਕਵਰ ਹੋਇਆ ਇੱਕ ਬਾਈਕ ਜਿਹੜਾ ਇਹਨਾਂ ਨੂੰ ਕੋ ਗਿਆਦਾ ਸੀਗਾ ਇਸ ਤੋਂ ਇਲਾਵਾ ਇੱਕ 12 ਮਿਸਟਰਲ ਔਰ ਇੱਕ ਦਾਤ ਜਵਾਹਰਮ ਹੋਇਆ ਉਹ ਪਹਿਲਾਂ ਵੀ ਕਦੇ ਜੀਵ ਜਾਈ ਨਹੀਂ ਜਾਂ ਹੈਲਥ ਯੂਰ ਨਹੀਂ ਜਾਂ ਪਹਿਲੀ ਵਾਰੀ ਜਿਹੜਾ ਕੋਈ ਨਸ਼ਾ ਪੱਤਾ ਜੀ ਵੀ ਕਰਦੇ ਆ। ਆਹ ਨਸ਼ਾ ਪੱਤਾ ਕਰਦੇ ਸੀ ਇਹਨਾਂ ਦੇ ਚਾਰ-ਚਾਰ ਅੱਗੇ ਆਲਰੇਡੀ ਪਹਿਲਾਂ ਦਰਜ ਨੇ। ਚਾਰ ਤੋਂ ਚਾਰ-ਚਾਰ ਤੋਂ ਹੁਣ ਦੋ ਚਾਰ ਮਗਰਮੇ ਆਲਰੇਡੀ ਹੁਣ ਜਿਹੜੇ ਦਰਜ ਹੋ ਚੁੱਕੇ ਇਹਨਾਂ ਦੇ ਖਿਲਾਫ ਉਹ ਦੋ ਦਿਲ ਥਾਣੇ। ਬਾਕੀ ਇਹ ਇਹਨਾਂ ਤੋਂ ਪੁੱਛ ਕੇ ਕਰ ਰਹੇ ਆ ਮਤੋਂ ਮੰਨਦੇ ਸਾਡੇ ਕੋਲ ਨੇ ਤੇ ਕਾਫੀ ਬਾਜ਼ਰ ਤਾਂ ਮੰਨੇ ਆ ਕੁਝ ਜੋਦੇ ਵਾਲ ਏਰੀਆ ਹੋ ਗਿਆ ਸਲੇਮਟਾ ਬਟੇਰੀਆ ਹੋ ਗਿਆ ਟਿਬਾ ਏਰੀਆ ਹੋ ਗਿਆ ਤੇ ਹੈਬੋ ਵਾਲ ਏਰੀਆ 'ਚ ਜੋ ਇੱਕ ਦੋ ਬਾਜ਼ਰ ਤਾਂ ਮੰਨੇ ਆ। ਮਸਲ ਦੋਵੇਂ ਵੀ ਸੀਗੇ ਜਾਂ ਕੋਈ ਇਹਨਾਂ ਦੇ ਸਾਥੀ ਹੋਰ ਵੀ ਨੇ ਜਿਹੜੇ ਨਹੀਂ ਇਹ ਦੋ ਹੀ ਸੀ ਦੋਨੇ ਹੀ ਵਾਦ ਦਾ ਕਰਦੇ ਸੀਗੇ ਪਾਈਕ ਤੇ ਆ ਗਏ ਕੋਈ ਕੈਸ਼ਗਰ ਵੀ ਰਿਕਵਰ ਫੈਸਾ ਹਾਂ 10000 ਰੁਪਏ ਕੈਸ਼ ਵੀ ਰਿਕਵਰ ਹੋਇਆ ਖੋਇਆ ਸੀ ਸਰ ਨਸ਼ੇ ਵਾਲਾ ਨਹੀਂ ਵੀ ਹੁੰਦੀ ਹਾਂਜੀ ਨਸ਼ੇ ਕਰਦੇ ਆਂਦੀ ਐ ਸਰ ਕਿੰਨੀ ਕੁ ਉਮਰ ਹੈ ਇਹਨਾਂ ਦੀ ਕੀ ਏਜ ਗਰੁੱਪ ਆ ਇਹ ਬਸ 24 ਤੋਂ 25-27 ਸਾਲ ਦੇ ਵਿੱਚ ਇਹ ਕੋਈ ਬੰਦੇ ਜਿਹੜਾ ਨਾ ਇੱਕੋ ਬੰਦੇ ਛੋਲੇ ਗੰਡੇ ਐ ਬਬਲਥਾਂ ਦੇ ਬੰਦੇ ਬੇਸਿਕਲੀ ਕਰਦੇ ਕੀ ਸੀ ਇਹ ਸਰ ਇਹ ਜਿਹੜੇ ਆਟੋ ਵਾਲੇ ਜਿਹੜੇ ਸਿਲੰਡਰ ਸਪਲਾਈ ਕਰਦੇ ਘਰਾਂ ਦੇ ਵਿੱਚ ਤੇ ਜਾਂ ਜਿਹੜੇ ਕਰਿਆਨੇ ਵਾਲੇ ਸਮਾਨ ਸਪਲਾਈ ਕਰਦੇ ਆ ਵਸਤੀਆਂ ਵਿੱਚਾਂ ਵਿੱਚ ਮੈਂ ਬਾਜ਼ਾਰ ਤੋਂ ਲੈ ਕੇ ਮਾਰਕੀਟ ਤੋਂ ਲੈ ਕੇ ਉਹਨਾਂ ਨੂੰ ਡਰ ਦੇ ਕੇ ਕੋਹ ਕੇ ਤੇ ਉਹਨਾਂ ਤੋਂ ਬੋਇਲ ਗੋਲੇ ਦੇ ਇਹਨਾਂ ਤੋਂ ਗੈਸ ਕੋਲ ਲੈਣੀ ਸੀ ਠੀਕ ਹੈ ਸਾਰਾ